ਸੁਨਹਿਰੀ ਉਪਦੇਸ਼ ਕਿਹੜੇ ਆ?
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰਕੇ ਕਿਹੜਾ ਜਨੇਊ ਪਾਉਣ ਲਈ ਕਿਹਾ?
ਜਿਸ ਨਾਲ ਜੀਵਨ ਵਿੱਚ ਦਇਆ, ਸੰਤੋਖ ਅਤੇ ਸੱਚਾ ਆਚਰਣ ਆਵੇ।
Very good. Guru Nanak Dev ji ਨੇ ਵੇਈ ਨਦੀ ਪ੍ਰਵੇਸ਼ ਉਪਰੰਤ ਆ ਕੇ ਸਭ ਤੋਂ ਪਹਿਲਾਂ ਕੀ ਉਪਦੇਸ਼ ਦਿੱਤਾ?
ਨਾਮ ਹਿੰਦੂ, ਨਾਮ ਮੁਸਲਮਾਨ।
ਸ਼ਾਬਾਸ਼। ਦੂਜੇ ਨੰਬਰ ਤੇ ਹੈਗੀ ਆ ਮਨਸੀਰਤ ਕੌਰ। ਗੁਰੂ ਨਾਨਕ ਦੇਵ ਜੀ ਦੀ ਨਜ਼ਰ ਵਿੱਚ ਸਭ ਤੋਂ ਵੱਡਾ ਵਪਾਰ ਕਿਹੜਾ ਸੀ? ਉਹਨਾਂ ਨੇ ਸੱਚਾ ਸੌਦਾ ਕਿਵੇਂ ਕੀਤਾ?
ਤੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਲੋੜਵੰਦਾਂ ਦੀ ਮਦਦ ਕਰਨਾ।
ਸਭ ਤੋਂ ਵੱਡਾ ਵਪਾਰ ਕਿਹੜਾ ਹੈ?
ਲੋੜਵੰਦਾਂ ਦੀ ਮਦਦ ਕਰਨਾ।
ਹਾਂ। ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕਿਉਂ ਕੀਤੀਆਂ?
ਵਹਿਮਾਂ ਭਰਮਾਂ ਅਤੇ ਪਖੰਡਾਂ ਦਾ ਹਨੇਰਾ ਖਤਮ ਕਰਕੇ ਲੋਕਾਂ
ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ।
ਗੁੱਡ।
ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ।
ਇੱਕ।
ਸੋ ਦੁੱਖ ਕੈਸਾ ਪਾਵੈ।